ਹਾਂਜੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Meri Class ਦੇ ਵਿੱਚ। ਇਸ ਕਲਾਸ ਦੇ ਵਿੱਚ ਅੱਜ ਅਸੀਂ ਸੱਤਵੀਂ ਜਮਾਤ ਦੀ ਪੰਜਾਬੀ ਦਾ ਤੀਸਰਾ ਪਾਠ ਕਰਾਂਗੇ। ਤੀਸਰਾ ਪਾਠ, ਇਸ ਪਾਠ ਦਾ ਨਾਂ ਹੈ ਜੀ ਪੰਜਾਬ ਦੀ ਲੋਕ ਗਾਇਕਾ ਸੁਰਿੰਦਰ ਕੌਰ। ਇਸ ਪਾਠ ਦੇ ਨਾਲ ਸੰਬੰਧਿਤ ਜੋ ਵੀ ਬੁੱਕ ਵਰਕ ਤੁਹਾਡੀ ਪਾਠ ਪੁਸਤਕ ਦੇ ਵਿੱਚ ਦਿੱਤਾ ਗਿਆ ਸੀ, ਇਹ ਸਾਰਾ ਬੁੱਕ ਵਰਕ ਅੱਜ ਅਸੀਂ ਨੇ ਕੰਪਲੀਟ ਕਰ ਲੈਣਾ ਹੈ। ਤਾਂ ਸਟਾਰਟ ਕਰਦੇ ਹਾਂ ਜੀ। ਪ੍ਰਸ਼ਨ ਨੰਬਰ ਇੱਕ ਤੁਹਾਡੇ ਸਾਹਮਣੇ ਹੈ ਜੀ। ਪਹਿਲਾ ਜੋ ਭਾਗ ਸੀਗਾ, ਇਹ ਸੀਗਾ ਪ੍ਰਸ਼ਨ ਉੱਤਰ ਵਾਲਾ। ਤਾਂ ਇਸ ਦੇ ਵਿੱਚ ਪ੍ਰਸ਼ਨ ਨੰਬਰ ਇੱਕ ਹੈ ਜੀ, ਸੁਰਿੰਦਰ ਕੌਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਤਾਂ ਇਸ ਦਾ ਜੋ ਆਨਸਰ ਹੈ ਉਹ ਆਪਾਂ ਨੇ ਲਿਖਣਾ ਹੈਗਾ। ਤਾਂ ਇਸ ਦਾ ਉੱਤਰ ਤੁਸੀਂ ਲਿਖੋਗੇ ਜੀ, ਸੁਰਿੰਦਰ ਕੌਰ ਦਾ ਜਨਮ ਪੱਚੀ ਨਵੰਬਰ ਉੱਨੀ ਸੌ ਉਨੱਤੀ ਈਸਵੀ ਨੂੰ ਦੀਵਾਨ ਬਿਸ਼ਨ ਸਿੰਘ ਦੇ ਘਰ ਮਾਂ ਮਾਇਆ ਦੇਵੀ ਦੀ ਕੁੱਖੋਂ ਲਾਹੌਰ ਵਿਖੇ ਹੋਇਆ। ਤਾਂ ਇਸ ਤਰੀਕੇ ਨਾਲ ਜੋ ਚੀਜ਼ਾਂ ਅਸੀਂ ਹਾਈਲਾਈਟ ਕੀਤੀਆਂ ਨੇ, ਤੁਸੀਂ ਇਹਨਾਂ ਨੂੰ ਨੋਟ ਕਰ ਸਕਦੇ ਹੋ। ਇਸ ਤਰੀਕੇ ਨਾਲ ਇਸ ਦਾ ਪਹਿਲਾ ਪ੍ਰਸ਼ਨ ਦਾ ਉੱਤਰ ਤੁਸੀਂ ਨੇ ਲਿਖਣਾ ਸੀ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਦੋ, ਸੁਰਿੰਦਰ ਕੌਰ ਨੇ ਕਿਹੜੇ-ਕਿਹੜੇ ਉਸਤਾਦਾਂ ਤੋਂ ਗਾਇਕੀ ਦੀ ਸਿੱਖਿਆ ਹਾਸਲ ਕੀਤੀ? ਇਸ ਦਾ ਉੱਤਰ ਲਿਖਾਂਗੇ, ਸੁਰਿੰਦਰ ਕੌਰ ਨੇ ਬੜੇ ਗੁਲਾਮ ਅਲੀ ਖਾਨ ਦੇ ਭਾਣਜੇ ਅਨਾਇਤ ਹੁਸੈਨ ਤੋਂ ਸ਼ਾਸਤਰੀ ਸੰਗੀਤ, ਪਟਿਆਲੇ ਘਰਾਣੇ ਦੇ ਉਸਤਾਦਾਂ ਤੋਂ ਸ਼ਾਸਤਰੀ ਸੰਗੀਤ, ਗਜ਼ਲ, ਠੁਮਰੀ, ਕੁੰਦਨ ਲਾਲ ਸ਼ਰਮਾ ਤੋਂ ਕਾਫੀਆਂ ਗਾਣ ਦੀ ਸਿੱਖਿਆ ਲਈ ਸੀ। ਇਸ ਤਰੀਕੇ ਨਾਲ ਅਸੀਂ ਨੇ ਦੱਸਣਾ ਸੀ ਕਿ ਸੁਰਿੰਦਰ ਕੌਰ ਨੇ ਕਿਹੜੇ-ਕਿਹੜੇ ਉਸਤਾਦਾਂ ਤੋਂ ਇਹ ਸਿੱਖਿਆ ਹਾਸਲ ਕੀਤੀ ਸੀ। ਤਾਂ ਇਸ ਦਾ ਜਿਹੜਾ ਉੱਤਰ ਹੈ ਤੁਸੀਂ ਇਹ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ ਤਿੰਨ, ਤੀਸਰਾ ਪ੍ਰਸ਼ਨ ਹੈ ਜੀ, ਛੋਟੀ ਉਮਰ ਵਿੱਚ ਹੀ ਸੁਰਿੰਦਰ ਕੌਰ ਦੀ ਪ੍ਰਸਿੱਧੀ ਵਧੀ, ਦੱਸੋ ਕਿਵੇਂ? ਤਾਂ ਇਸ ਦਾ ਉੱਤਰ ਤੁਸੀਂ ਲਿਖੋਗੇ, ਸੁਰਿੰਦਰ ਕੌਰ ਨੇ ਬਾਰਾਂ ਤੇਰਾਂ ਸਾਲ ਦੀ ਉਮਰ ਵਿੱਚ ਲਾਹੌਰ ਰੇਡੀਓ ਸਟੇਸ਼ਨ ਤੋਂ ਪਹਿਲਾ ਗੀਤ ਗਾਇਆ। ਉਸ ਦੀ ਆਵਾਜ਼ ਤੋਂ ਪ੍ਰਭਾਵਿਤ ਹੋ ਕੇ his masters vice company ਤੋਂ ਫਿਲਮਾਂ ਵਾਲਿਆਂ ਨੇ ਉਸ ਨੂੰ ਗਾਉਣ ਲਈ ਬੁਲਾਇਆ। ਇਸ ਤਰ੍ਹਾਂ ਛੋਟੀ ਉਮਰ ਵਿੱਚ ਹੀ ਉਹ ਪ੍ਰਸਿੱਧੀ ਉਸਦੀ ਜਿਹੜੀ ਸੀ ਉਹ ਵੱਧ ਗਈ ਸੀ। ਇਸ ਤਰ੍ਹਾਂ ਛੋਟੀ ਉਮਰ ਵਿੱਚ ਹੀ ਉਸਦੀ ਪ੍ਰਸਿੱਧੀ ਵੱਧ ਗਈ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਗਾਉਣ ਲਈ ਜਾਣ ਲੱਗ ਗਈ ਸੀ। ਇਸ ਤੋਂ ਬਾਅਦ ਹੈ ਜੀ ਪ੍ਰਸ਼ਨ ਨੰਬਰ ਚਾਰ, ਚੌਥਾ ਪ੍ਰਸ਼ਨ ਹੈ ਜੀ, ਸੁਰਿੰਦਰ ਕੌਰ ਨੇ ਆਪਣੀ ਗਾਇਕੀ ਬਾਰੇ ਆਪ ਕੀ ਦੱਸਿਆ? ਤਾਂ ਇਸ ਦਾ ਉੱਤਰ ਤੁਸੀਂ ਲਿਖੋਗੇ, ਸੁਰਿੰਦਰ ਕੌਰ ਨੇ ਦੱਸਿਆ ਕਿ ਗਾਉਣ ਦਾ ਸ਼ੌਂਕ ਉਸ ਨੂੰ ਬਚਪਨ ਤੋਂ ਹੀ ਸੀ, ਰੱਬ ਨੇ ਹੀ ਉਸ ਨੂੰ ਇਹ ਸ਼ੌਂਕ ਲਾਇਆ ਤੇ ਉਸ ਦੀ ਕਿਰਪਾ ਨਾਲ ਹੀ ਇਹ ਸ਼ੌਂਕ ਪੂਰਾ ਹੋਇਆ। ਤਾਂ ਇਸ ਤਰੀਕੇ ਨਾਲ ਇਹ ਸਭ ਗੱਲਾਂ ਸੀ ਜਿਹੜੀਆਂ ਸੁਰਿੰਦਰ ਕੌਰ ਨੇ ਆਪਣੇ ਆਪ ਆਪਣੀ ਗਾਇਕੀ ਬਾਰੇ ਦੱਸੀਆਂ ਸੀ। ਇਸ ਤਰੀਕੇ ਨਾਲ ਇਸ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਤੁਸੀਂ ਇਹ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਪੰਜ। ਪੰਜਵਾਂ ਪ੍ਰਸ਼ਨ ਕੀ ਹੈਗਾ ਕਿ ਸੁਰਿੰਦਰ ਕੌਰ ਦੇ ਕਿਹੜੇ-ਕਿਹੜੇ ਗੀਤ ਵਧੇਰੇ ਹਰਮਨ ਪਿਆਰੇ ਹੋਏ? ਇਸ ਦਾ ਉੱਤਰ ਹੋਏਗਾ, ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਵਾਂਕੀਏ ਨਾਰੇ ਨੀ। ਤਾਂ ਇਸ ਤਰੀਕੇ ਨਾਲ ਇਹ ਗੀਤ ਸੀ ਇੱਕ ਤਾਂ, ਤੇ ਇੱਕ ਗੀਤ ਸੀ ਇਸ ਦਾ ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ। ਤਾਂ ਇੱਕ ਗੀਤ ਇਹ ਸੀ ਤੇ ਇੱਕ ਗੀਤ ਇਹ ਵੀ ਕਾਫੀ ਮਸ਼ਹੂਰ ਹੋਇਆ ਸੀ, ਹਰਮਨ ਪਿਆਰਾ ਹੋਇਆ ਸੀ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਤਾਂ ਇਹ ਜਿਹੜੇ ਗੀਤ ਸੀ, ਇਹਨਾਂ ਨੂੰ ਤੁਸੀਂ ਲਿਖ ਸਕਦੇ ਹੋ ਕਿ ਇਹ ਜਿਹੜੇ ਗੀਤ ਸੁਰਿੰਦਰ ਕੌਰ ਦੇ ਸੀ, ਬਹੁਤ ਜ਼ਿਆਦਾ ਹਰਮਨ ਪਿਆਰੇ ਹੋਏ ਸੀ। ਇਸ ਤਰੀਕੇ ਨਾਲ ਇਸ ਪ੍ਰਸ਼ਨ ਦਾ ਜਿਹੜਾ ਉੱਤਰ ਤੁਸੀਂ ਇਹ ਲਿਖ ਸਕਦੇ ਹੋ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਜੀ। ਅਗਲੇ ਪ੍ਰਸ਼ਨ ਦੇ ਵਿੱਚ ਕੀ ਹੈਗਾ, ਕੀ ਪੁੱਛਿਆ ਇਹਨਾਂ ਨੇ? ਤਾਂ ਦੇਖੋ, ਛੇਵਾਂ ਪ੍ਰਸ਼ਨ ਹੈਗਾ, ਸਾਡਾ ਚਿੜੀਆਂ ਦਾ ਚੰਬਾ ਗੀਤ ਸੁਰਿੰਦਰ ਕੌਰ ਦੇ ਪਰਿਵਾਰ ਵਿੱਚੋਂ ਹੋਰ ਕਿਸ ਕਿਸ ਨੇ ਗਾਇਆ? ਤਾਂ ਸਾਡਾ ਚਿੜੀਆਂ ਦਾ ਚੰਬਾ ਜਿਹੜਾ ਗੀਤ ਸੀ, ਇਹ ਸੁਰਿੰਦਰ ਕੌਰ ਨੇ ਗਾਇਆ ਸੀ ਤੇ ਉਸ ਤੋਂ ਬਾਅਦ ਉਸਦੇ ਪਰਿਵਾਰ ਵਾਲਿਆਂ ਨੇ ਵੀ ਬਾਅਦ ਵਿੱਚ ਇਸ ਨੂੰ ਗਾਇਆ। ਜਿਵੇਂ ਕਿ ਦੇਖੋ, ਉੱਤਰ ਇਸ ਦਾ ਕੀ ਲਿਖੋਗੇ ਤੁਸੀਂ? ਇਹ ਗੀਤ ਤਿੰਨੇ ਭੈਣਾਂ ਪ੍ਰਕਾਸ਼ ਕੌਰ, ਸੁਰਿੰਦਰ ਕੌਰ ਤੇ ਨਰਿੰਦਰ ਕੌਰ ਨੇ ਗਾਇਆ। ਤਿੰਨੇ ਭੈਣਾਂ ਨੇ ਇਹ ਗੀਤ ਵਾਰੀ-ਵਾਰੀ ਗਾਇਆ ਸੀ, ਠੀਕ ਹੈ। ਫਿਰ ਇਹੀ ਗੀਤ ਸੁਰਿੰਦਰ ਕੌਰ ਦੀ ਧੀ ਡੋਲੀ ਗੁਲੇਰੀਆ, ਠੀਕ ਹੈ, ਉਸਦੀ ਧੀ ਸੀ ਤੇ ਉਸਦੀ ਦੋਹਤੀ ਸੁਨੈਣਾ ਨੇ ਵੀ ਗਾਇਆ। ਤਾਂ ਇਸ ਤਰੀਕੇ ਨਾਲ ਇਹ ਗੀਤ ਸੀ ਜਿਹੜਾ ਇਹਨਾਂ ਦੇ ਇਹ ਪਰਿਵਾਰ ਵਾਲਿਆਂ ਨੇ ਗਾਇਆ ਸੀ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਸ ਪ੍ਰਸ਼ਨ ਦਾ ਜਿਹੜਾ ਉੱਤਰ ਹੈ, ਤੁਸੀਂ ਇਹ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਸੱਤ ਨੰਬਰ ਪ੍ਰਸ਼ਨ, ਸੁਰਿੰਦਰ ਕੌਰ ਦੇ ਪਤੀ ਨੇ ਉਹਨਾਂ ਦੀ ਗਾਇਕੀ ਵਿੱਚ ਕੀ ਯੋਗਦਾਨ ਪਾਇਆ? ਤਾਂ ਇਸ ਦਾ ਉੱਤਰ ਤੁਸੀਂ ਲਿਖੋਗੇ, ਸੁਰਿੰਦਰ ਕੌਰ ਦੇ ਪਤੀ ਵਧੀਆ ਕਵਿਤਾਵਾਂ ਲੱਭ ਕੇ ਲਿਆਉਂਦੇ ਤੇ ਫਿਰ ਉਹਨਾਂ ਬੋਲਾਂ ਨੂੰ ਸੰਗੀਤ ਦੀਆਂ ਧੁਨਾਂ ਤੇ ਗਾਉਣ ਲਈ ਉਸ ਨੂੰ ਉਤਸ਼ਾਹਿਤ ਕਰਦੇ, ਠੀਕ ਹੈ ਜੀ। ਉਹ ਉਸ ਨੂੰ ਰੋਜ਼ਾਨਾ ਰਿਆਜ਼ ਕਰਨ ਲਈ ਵੀ ਆਖਦੇ। ਇਸ ਤਰੀਕੇ ਨਾਲ ਸੁਰਿੰਦਰ ਕੌਰ ਦੇ ਪਤੀ ਦਾ ਉਹਨਾਂ ਦੀ ਗਾਇਕੀ ਦੇ ਵਿੱਚ ਯੋਗਦਾਨ ਸੀ, ਠੀਕ ਹੈ। ਉਹਨਾਂ ਲਈ ਕਵਿਤਾਵਾਂ ਲਿਆਂਦੇ ਵੀ ਇਹ ਕਵਿਤਾ ਨੂੰ ਗਾਓ, ਇਸ ਦਾ ਰਿਆਜ਼ ਕਰੋ, ਉਹਨਾਂ ਦੀਆਂ ਧੁਨਾਂ ਦੇ ਉੱਤੇ ਗਾਉਣ ਲਈ ਉਤਸ਼ਾਹਿਤ ਕਰਦੇ ਹੈ ਨਾ, ਸੰਗੀਤਕ ਧੁਨਾਂ ਦੇ ਉੱਤੇ। ਤਾਂ ਇਸ ਤਰੀਕੇ ਨਾਲ ਉਹਨਾਂ ਦਾ ਇਹ ਯੋਗਦਾਨ ਸੀ। ਇਸ ਤੋਂ ਬਾਅਦ ਆਪਾਂ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਅੱਠ, ਕੀ ਕਾਰਨ ਸੀ ਕਿ ਸੁਰਿੰਦਰ ਕੌਰ ਗੀਤ ਪੇਸ਼ ਕਰਨ ਸਮੇਂ ਆਪਣੇ ਸਰੋਤਿਆਂ ਨੂੰ ਕੀਲ ਲੈਂਦੀ ਸੀ, ਉਹਨਾਂ ਦੇ ਮਨ ਨੂੰ ਟੁੱਬ ਜਾਂਦੀ ਸੀ ਉਸਦੀ ਗਾਇਕੀ? ਕਿਉਂ, ਕੀ ਕਾਰਨ ਸੀ ਇਸਦਾ? ਉਸਦੀ ਸੁਰੀਲੀ ਆਵਾਜ਼, ਆਵਾਜ਼ ਬਹੁਤ ਜ਼ਿਆਦਾ ਸੁਰੀਲੀ ਸੀ, ਹੱਥਾਂ ਵਿੱਚ ਘੁੰਗਰੂ ਫੜ ਕੇ ਤਾਲ ਦੇਣ ਦਾ ਅੰਦਾਜ਼ ਤੇ ਉੱਚੀ ਹੇਕ ਸਰੋਤਿਆਂ ਨੂੰ ਕੀਲ ਲੈਂਦੀ ਸੀ। ਸੁਰਿੰਦਰ ਕੌਰ ਸਧਾਰਨ ਲੋਕ ਸਾਜ਼ਾਂ ਦੀ ਵਰਤੋਂ ਕਰਦੀ ਸੀ। ਤਾਂ ਇਹ ਸਭ ਗੱਲਾਂ ਸੀ ਜਿਹੜੀਆਂ ਸਰੋਤਿਆਂ ਨੂੰ ਕੀਲ ਲੈਂਦੀਆਂ ਸੀ। ਇੱਕ ਤਾਂ ਉਸਦੀ ਆਵਾਜ਼ ਬਹੁਤ ਜ਼ਿਆਦਾ ਸੁਰੀਲੀ ਸੀ, ਠੀਕ ਹੈ, ਤੇ ਹੱਥ ਹੱਥਾਂ ਦੇ ਵਿੱਚ ਉਹ ਘੁੰਗਰੂ ਫੜ ਕੇ ਕੀ ਕਰਦੀ ਸੀ? ਸਰੋਤਿਆਂ ਨੂੰ ਕੀਲ ਲੈਂਦੀ ਸੀ। ਉਸ ਦਾ ਅੰਦਾਜ਼ ਇਹ ਸਰੋਤਿਆਂ ਨੂੰ ਵਧੀਆ ਲੱਗਦਾ ਸੀ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਸ ਦਾ ਆਨਸਰ ਤੁਸੀਂ ਲਿਖੋਗੇ, ਉਹ ਸਧਾਰਨ ਲੋਕ ਸਾਜ਼ਾਂ ਦੀ ਵਰਤੋਂ ਕਰਦੀ ਸੀ, ਇਹ ਵੀ ਉਸਦੀ ਖਾਸੀਅਤ ਸੀ। ਇਸ ਤੋਂ ਬਾਅਦ ਪ੍ਰਸ਼ਨ ਨੰਬਰ ਨੌ ਹੈ ਜੀ, ਸੁਰਿੰਦਰ ਕੌਰ ਨੇ ਪੰਜਾਬ ਤੋਂ ਇਲਾਵਾ ਹੋਰ ਕਿਹੜੀਆਂ ਥਾਵਾਂ ਤੇ ਗੀਤ ਗਾਏ? ਠੀਕ ਹੈ, ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਗੀਤ ਪੇਸ਼ ਕੀਤੇ ਸੀ? ਇਸ ਦਾ ਉੱਤਰ ਅਸੀਂ ਨੇ ਲਿਖਣਾ ਹੈ। ਇਸ ਦਾ ਉੱਤਰ ਤੁਸੀਂ ਲਿਖੋਗੇ, ਸੁਰਿੰਦਰ ਕੌਰ ਨੇ ਪੰਜਾਬ ਤੋਂ ਇਲਾਵਾ ਭਾਰਤ ਦੇ ਮਹਾਨਗਰਾਂ ਜਿਵੇਂ ਮੁੰਬਈ, ਕੋਲਕਾਤਾ, ਪੂਨਾ, ਮਦਰਾਸ, ਬੈਂਗਲੁਰੂ, ਪਟਨਾ, ਦਿੱਲੀ, ਬਾਹਰਲੇ ਮੁਲਕਾਂ ਜਿਵੇਂ ਕਿ ਰੂਸ, ਚੀਨ, ਇੰਗਲੈਂਡ, ਕੈਨੇਡਾ, ਅਮਰੀਕਾ, ਅਫਰੀਕਾ ਆਦਿ ਥਾਵਾਂ 'ਤੇ ਜਾ ਕੇ ਵੀ ਗੀਤ ਪੇਸ਼ ਕੀਤੇ ਸੀ। ਇਸ ਤਰੀਕੇ ਨਾਲ ਰਾਸ਼ਟਰੀ ਪੱਧਰ 'ਤੇ, ਅੰਤਰਰਾਸ਼ਟਰੀ ਪੱਧਰ 'ਤੇ ਉਸਦੀ ਜਿਹੜੀ ਪ੍ਰਸਿੱਧੀ ਸੀ, ਉਹ ਇੰਨੀ ਜ਼ਿਆਦਾ ਹੋ ਗਈ ਸੀ ਵੀ ਉਸਨੇ ਇਹ ਵੱਖ-ਵੱਖ ਥਾਵਾਂ ਦੇ ਉੱਤੇ ਆਪਣੇ ਗੀਤ ਪੇਸ਼ ਕੀਤੇ ਸੀ। ਤਾਂ ਇਸ ਤਰੀਕੇ ਨਾਲ ਇਸ ਪ੍ਰਸ਼ਨ ਦਾ ਉੱਤਰ ਤੁਸੀਂ ਇਹ ਲਿਖ ਸਕਦੇ ਹੋ। ਇਸ ਤੋਂ ਬਾਅਦ ਅਗਲਾ ਭਾਗ ਹੈ ਜੀ। ਅਗਲੇ ਭਾਗ ਦੇ ਵਿੱਚ ਕੀ ਹੈ ਕਿ ਔਖੇ ਸ਼ਬਦਾਂ ਦੇ ਅਰਥ ਲਿਖੋ। ਤਾਂ ਸ਼ਬਦ ਦਿੱਤਾ ਗਿਆ ਸੀ ਆਪਣੇ ਕੋਲ ਸੁਰੀਲੀ। ਤਾਂ ਸੁਰੀਲੀ ਦਾ ਅਰਥ ਹੁੰਦਾ ਮਿੱਠੀ ਸੁਰ ਵਿੱਚ, ਠੀਕ ਹੈ। ਤਾਂ ਆਪਾਂ ਕਹਿੰਦੇ ਨੇ ਫਲਾਣੇ ਦੀ ਆਵਾਜ਼ ਬਹੁਤ ਸੁਰੀਲੀ ਹੈ, ਇਹਦਾ ਮਤਲਬ ਮਿੱਠੀ ਸੁਰ ਹੈ ਉਸਦੀ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਸ਼ਬਦ ਆਪਾਂ ਨੂੰ ਦਿੱਤਾ ਗਿਆ ਹੈਗਾ ਸ਼ੌਹਰਤ। ਤਾਂ ਸ਼ੌਹਰਤ ਦਾ ਅਰਥ ਹੁੰਦਾ ਹੈ ਪ੍ਰਸਿੱਧੀ ਜਾਂ ਮਸ਼ਹੂਰੀ। ਇਸ ਤੋਂ ਬਾਅਦ ਅਗਲਾ ਹੈ ਜੀ ਆਪਣੇ ਕੋਲ ਪਰਬਲ ਇੱਛਾ। ਤਾਂ ਪਰਬਲ ਇੱਛਾ, ਇਸ ਦਾ ਅਰਥ ਕੀ ਹੁੰਦਾ ਹੈ? ਇਸ ਦਾ ਅਰਥ ਹੁੰਦਾ ਤੀਬਰ ਇੱਛਾ। ਇਸ ਤੋਂ ਬਾਅਦ ਅਗਲਾ ਹੈ ਜੀ ਆਪਣੇ ਕੋਲ ਸ਼ਬਦ ਇਲਾਹੀ। ਤਾਂ ਇਲਾਹੀ ਦਾ ਅਰਥ ਹੁੰਦਾ ਹੈ ਰੱਬੀ ਮਸਤੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਜੀ, ਪ੍ਰਸ਼ਨ ਨਹੀਂ, ਸ਼ਬਦ ਹੈ ਆਪਣੇ ਕੋਲ ਦਿੱਤਾ ਗਿਆ ਕਿ ਅਪਾਰ ਕਿਰਪਾ। ਤਾਂ ਇਸ ਦਾ ਅਰਥ ਹੁੰਦਾ ਹੈ ਕਿ ਅਤਿਅੰਤ ਮਿਹਰ, ਠੀਕ ਹੈ ਜੀ, ਕਾਫੀ ਜ਼ਿਆਦਾ ਮਿਹਰ ਹੋਣੀ, ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਅਪਾਰ ਕਿਰਪਾ ਕਹਿੰਦੇ ਹਾਂ। ਇਸ ਤੋਂ ਬਾਅਦ ਹੈ ਦਸ ਵਰਿਆਂ ਦਾ ਸਮਾਂ। ਇਸ ਦਾ ਅਰਥ ਹੁੰਦਾ ਦਹਾਕਾ, ਠੀਕ ਹੈ ਜੀ। ਉਸਤਾਦ, ਉਸਤਾਦ ਦਾ ਅਰਥ ਹੁੰਦਾ ਹੈ ਸਿੱਖਿਅਕ, ਕੋਈ ਹੁਨਰ ਵਾਲਾ, ਠੀਕ ਹੈ, ਉਸ ਨੂੰ ਆਪਾਂ ਉਸਤਾਦ ਆਖਦੇ ਹਾਂ। ਰਿਆਜ਼, ਰਿਆਜ਼ ਕੀ ਹੁੰਦਾ ਹੈ? ਅਭਿਆਸ ਕਰਨਾ, ਠੀਕ ਹੈ, ਮੁਹਾਰਤ ਹਾਸਲ ਕਰ ਲੈਣੀ। ਆਪਾਂ ਕਹਿ ਦਿੰਦੇ ਵੀ ਬਹੁਤ ਰਿਆਜ਼ ਕੀਤਾ ਉਹਨੇ, ਮੁਹਾਰਤ ਕਰਨੀ, ਅਭਿਆਸ ਕਹਿ ਸਕਦੇ ਹਾਂ, ਠੀਕ ਹੈ। ਤਾਂ ਇਸ ਤਰੀਕੇ ਨਾਲ ਇਹ ਇਸ ਦਾ ਅਰਥ ਆਪਾਂ ਲਿਖਾਂਗੇ। ਇਸ ਤੋਂ ਬਾਅਦ ਅਗਲਾ ਸ਼ਬਦ ਹੈ ਜੀ ਸਰੋਤੇ। ਤਾਂ ਸਰੋਤੇ ਦਾ ਅਰਥ ਹੁੰਦਾ ਸੁਣਨ ਵਾਲੇ, ਹੈ ਨਾ। ਜਿਵੇਂ ਤੁਸੀਂ ਹੁਣ ਵੀਡੀਓ ਨੂੰ ਸੁਣ ਰਹੇ ਹੋ ਸਿਰਫ, ਤਾਂ ਤੁਸੀਂ ਸਰੋਤੇ ਹੋ, ਦੇਖ ਵੀ ਰਹੇ ਹੋ ਤਾਂ ਤੁਸੀਂ ਦਰਸ਼ਕ ਹੋ, ਠੀਕ ਹੈ ਜੀ। ਤਾਂ ਸਿਰਫ ਸੁਣਨ ਵਾਲੇ ਨੂੰ ਆਪਾਂ ਕੀ ਕਹਿੰਦੇ ਸੀ? ਸਰੋਤੇ, ਠੀਕ ਹੈ। ਤਾਂ ਦੇਖੋ ਜੀ, ਸਮਰੱਥਾ। ਸਮਰੱਥਾ ਦਾ ਅਰਥ ਹੁੰਦਾ ਯੋਗਤਾ, ਤਾਕਤ, ਬਲ ਜਾਂ ਫਿਰ ਸ਼ਕਤੀ। ਇਹ ਸਭ ਅਰਥ ਸਮਰੱਥਾ ਸ਼ਬਦ ਦੇ ਹੋਣਗੇ। ਇਸ ਤੋਂ ਬਾਅਦ ਅਗਲਾ ਸ਼ਬਦ ਦਿੱਤਾ ਗਿਆ ਆਪਾਂ ਨੂੰ ਸਮਰਪਿਤ। ਤਾਂ ਸਮਰਪਿਤ ਦਾ ਅਰਥ ਹੁੰਦਾ ਅਰਪਣ ਕੀਤਾ ਹੋਇਆ ਜਾਂ ਭੇਟਾ ਚੜ੍ਹਿਆ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਸ਼ਬਦ ਹੈ ਜੀ ਭਰਪੂਰ। ਭਰਪੂਰ ਦਾ ਅਰਥ ਹੁੰਦਾ ਭਰਿਆ ਹੋਇਆ ਜਾਂ ਪੂਰਨ। ਇਹ ਸਭ ਭਰਪੂਰ ਸ਼ਬਦ ਦੇ ਅਰਥ ਹੋਣਗੇ। ਇਸ ਤਰੀਕੇ ਨਾਲ ਆਪਣਾ ਇਹ ਭਾਗ ਹੋ ਗਿਆ ਪੂਰਾ। ਤੇ ਅਗਲੇ ਭਾਗ ਦੇ ਵਿੱਚ ਕੀ ਹੈਗਾ? ਇਸ ਭਾਗ ਦੇ ਵਿੱਚ ਆਪਾਂ ਨੇ ਕੀ ਕਰਨਾ ਹੈ? ਸ਼ਬਦ ਜੋ ਦਿੱਤੇ ਹੋਏ ਨੇ, ਇਹਨਾਂ ਨੂੰ ਵਾਕਾਂ ਦੇ ਵਿੱਚ ਵਰਤਣਾ ਹੈਗਾ। ਤਾਂ ਦੇਖੋ, ਆਪਣੇ ਕੋਲ ਸ਼ਬਦ ਦਿੱਤਾ ਗਿਆ ਸੀ ਕਲਾਕਾਰ। ਕਲਾਕਾਰ ਦਾ ਅਰਥ ਹੁੰਦਾ ਕਲਾ ਦਾ ਜਾਣੂ ਜਾਂ ਕਲਾ ਵਾਲਾ, ਠੀਕ ਹੈ ਜੀ। ਕਲਾਕਾਰ ਆਪਣੀ ਕਲਾ ਨਾਲ ਹਰ ਇੱਕ ਨੂੰ ਮੋਹ ਲੈਂਦੇ ਹਨ। ਇਸ ਤਰੀਕੇ ਨਾਲ ਤੁਸੀਂ ਕਲਾਕਾਰ ਸ਼ਬਦ ਨੂੰ ਵਾਕ ਦੇ ਵਿੱਚ ਵਰਤ ਸਕਦੇ ਹੋ, ਠੀਕ ਹੈ ਜੀ। ਤਾਂ ਇਹਨੂੰ ਆਪਾਂ ਨੇ ਇੱਦਾਂ ਵਰਤਣਾ ਹੁੰਦਾ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਅੰਤਰਰਾਸ਼ਟਰੀ ਮਤਲਬ ਕਿ ਸੰਸਾਰ ਪੱਧਰੀ, ਠੀਕ ਹੈ ਜੀ। ਸੁਰਿੰਦਰ ਕੌਰ ਨੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਪ੍ਰਾਪਤ ਕੀਤੀ। ਇਸ ਤਰੀਕੇ ਨਾਲ ਤੁਸੀਂ ਇਸ ਦਾ ਵਾਕ ਬਣਾ ਸਕਦੇ ਹੋ। ਅਗਲਾ ਸ਼ਬਦ ਦਿੱਤਾ ਗਿਆ ਆਪਾਂ ਨੂੰ ਪ੍ਰਭਾਵਿਤ, ਜਿਸ ਉੱਤੇ ਪ੍ਰਭਾਵ ਪਿਆ ਹੋਵੇ। ਤਾਂ ਇਸ ਨੂੰ ਤੁਸੀਂ ਕਿਵੇਂ ਲਿਖੋਗੇ? ਸੁਰਿੰਦਰ ਕੌਰ ਨੇ ਆਪਣੇ ਗੀਤਾਂ ਨਾਲ ਸਾਰਿਆਂ ਨੂੰ ਪ੍ਰਭਾਵਿਤ ਕਰ ਦਿੱਤਾ। ਇਸ ਦਾ ਇਹ ਵਾਕ ਬਣਾ ਸਕਦੇ ਹੋ। ਅਗਲਾ ਆਪਣੇ ਕੋਲ ਸ਼ਬਦ ਹੈ ਜੀ ਹਰਮਨ ਪਿਆਰਾ। ਇਸ ਦਾ ਅਰਥ ਹੁੰਦਾ ਕਿ ਸਭ ਦਾ ਚਹੇਤਾ, ਸਾਰਿਆਂ ਦੇ ਮਨ ਨੂੰ ਵਧੀਆ ਲੱਗਣ ਵਾਲਾ, ਉਹ ਕੌਣ ਹੁੰਦਾ? ਹਰਮਨ ਪਿਆਰਾ, ਠੀਕ ਹੈ। ਤਾਂ ਤੁਸੀਂ ਇਸ ਦਾ ਵਾਕ ਬਣਾਓਗੇ, ਸੁਰਿੰਦਰ ਕੌਰ ਹਰ ਇੱਕ ਸਰੋਤੇ ਦੀ ਹਰਮਨ ਪਿਆਰੀ ਗਾਇਕਾ ਸੀ, ਠੀਕ ਹੈ। ਸਾਰਿਆਂ ਦੀ ਚਹੇਤੀ ਸੀ ਉਹ, ਸਾਰਿਆਂ ਨੂੰ ਵਧੀਆ ਲੱਗਦੀ ਸੀ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਹਰਮਨ ਪਿਆਰਾ ਸ਼ਬਦ ਨੂੰ ਆਪਾਂ ਨੇ ਵਿੱਚ ਵਰਤ ਲਿਆ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਸ਼ਬਦ ਦਿੱਤਾ ਗਿਆ ਆਪਾਂ ਨੂੰ ਸਿਰ ਕੱਢ, ਮਤਲਬ ਕਿ ਮਸ਼ਹੂਰ, ਠੀਕ ਹੈ। ਤਾਂ ਦੇਖੋ, ਸੁਰਿੰਦਰ ਕੌਰ ਪੰਜਾਬ ਦੀ ਸਿਰ ਕੱਢ ਗਾਇਕਾ ਸੀ। ਇਸ ਦਾ ਵਾਕ ਇੱਦਾਂ ਬਣਾਇਆ ਜਾ ਸਕਦਾ ਹੈ। ਹਿੰਦੁਸਤਾਨ ਯਾਨੀ ਕਿ ਦੇਸ਼ ਦਾ ਨਾਂ। ਤਾਂ ਦੇਖੋ, ਸਾਨੂੰ ਹਿੰਦੁਸਤਾਨ ਪ੍ਰਤੀ, ਇੱਥੇ ਹਿੰਦੁਸਤਾਨ ਲਿਖ ਲਿਓ, ਸਾਨੂੰ ਹਿੰਦੁਸਤਾਨ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ ਹੈ, ਠੀਕ ਹੈ। ਦੇਸ਼ ਦੀ ਥਾਂ ਤੇ ਹਿੰਦੁਸਤਾਨ ਲਿਖ ਲਓਗੇ ਤੁਸੀਂ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਇਹ ਵਾਕ ਤੁਹਾਡੇ ਕੋਲ ਬਣ ਜਾਊਗਾ, ਠੀਕ ਹੈ ਜੀ। ਤਾਂ ਦੇਖੋ, ਸਾਨੂੰ ਹਿੰਦੁਸਤਾਨ ਦੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ ਹੈ। ਜੋ ਚੀਜ਼ਾਂ ਮੈਂ ਹਾਈਲਾਈਟ ਕੀਤੀਆਂ ਨੇ, ਤੁਸੀਂ ਇਹਨਾਂ ਨੂੰ ਕੀ ਕਰ ਸਕਦੇ ਹੋ? ਨੋਟ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਆਪਾਂ ਅਗਲੇ ਵਾਕ ਤੇ ਚੱਲਦੇ ਹਾਂ। ਅਗਲੇ ਸ਼ਬਦ ਆਪਾਂ ਨੂੰ ਦਿੱਤਾ ਗਿਆ ਸੀ ਸੱਭਿਆਚਾਰ। ਸੱਭਿਆਚਾਰ ਦਾ ਅਰਥ ਹੈ ਵੀ ਜੀਵਨ ਦਾ ਢੰਗ, ਰਹਿਣ ਸਹਿਣ, ਪਹਿਰਾਵਾ, ਇਹ ਸਭ ਚੀਜ਼ਾਂ ਸੱਭਿਆਚਾਰ ਨੇ, ਠੀਕ ਹੈ। ਤਾਂ ਦੇਖੋ, ਇਸ ਦਾ ਵਾਕ ਤੁਸੀਂ ਲਿਖੋਗੇ, ਪੰਜਾਬੀ ਸੱਭਿਆਚਾਰ ਬਹੁਤ ਅਮੀਰ ਹੈ, ਠੀਕ ਹੈ। ਤਾਂ ਪੰਜਾਬੀ ਸੱਭਿਆਚਾਰ ਬਹੁਤ ਅਮੀਰ ਹੈ, ਤਾਂ ਇਹ ਕੀ ਹੈ? ਇਸ ਸੱਭਿਆਚਾਰ ਸ਼ਬਦ ਦਾ ਵਾਕ ਬਣ ਗਿਆ। ਇਸ ਤੋਂ ਬਾਅਦ ਹੈ ਸੁਹਾਗ। ਸੁਹਾਗ ਹੁੰਦਾ ਕੁੜੀ ਦੇ ਵਿਆਹ ਸਮੇਂ ਗਾਏ ਜਾਂਦੇ ਲੋਕ ਗੀਤ, ਠੀਕ ਹੈ, ਖੁਸ਼ੀ ਦੇ ਗੀਤ ਕਹਿ ਸਕਦੇ ਹਾਂ, ਠੀਕ ਹੈ। ਤਾਂ ਦੇਖੋ, ਇਸ ਦਾ ਵਾਕ ਬਣਾਓਗੇ ਤੁਸੀਂ, ਕੁੜੀ ਦੇ ਵਿਆਹ ਸਮੇਂ ਸੁਹਾਗ ਗਾਏ ਜਾਂਦੇ ਹਨ। ਇਸ ਤਰੀਕੇ ਨਾਲ ਇਹ ਸ਼ਬਦ ਨੂੰ ਅਸੀਂ ਵਾਕ ਦੇ ਵਿੱਚ ਵਰਤ ਲਿਆ। ਤਾਂ ਦੋਸਤੋ, ਅੱਜ ਦੀ ਇਹ ਕਲਾਸ ਆਪਣੀ ਸਮਾਪਤ ਹੁੰਦੀ ਹੈ। ਇਸ ਤੋਂ ਬਿਨਾਂ ਅਗਲਾ ਜਿਹੜਾ ਪਾਠ ਹੈ ਉਹ ਆਪਾਂ ਅਗਲੀ ਕਲਾਸ ਦੇ ਵਿੱਚ ਕਰਾਂਗੇ, ਠੀਕ ਹੈ। ਤਾਂ ਅੱਜ ਹੀ ਤੁਸੀਂ ਨੇ ਕੀ ਕਰਨਾ ਹੈ? Meri Class ਜੋ ਚੈਨਲ ਹੈ ਇਸ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਜੀ। ਤਾਂ ਇਸ ਦੇ ਉੱਤੇ ਤੁਹਾਨੂੰ ਸਾਰਾ ਆਪਣਾ ਬੁੱਕ ਵਰਕ ਮਿਲੇਗਾ। Thank you.